ਸਾਨੇ ਵੀਰੋ ਸਵਾਗਤ ਹੈ ਸਾਰਿਆਂ ਦਾ ਵਪਾਰੀ YouTube ਚੈਨਲ ਤੇ ਤਰੀਕ ਅੱਜ ਜਿਹੜੀ ਹੋ ਗਈ 18 ਨਵੰਬਰ 2025 ਤੇ ਆਏ ਆ ਬਾਸਮਤੀ ਦੀ ਬੋਲੀ ਤੇ ਤੇ 11 ਵੱਜ ਚੁੱਕੇ ਆ ਬਈ ਤੇ ਬਾਕੀ ਦੇਖਦੇ ਆਂ ਬਈ ਕੀ ਰੇਡ ਰਹੂਗਾ ਅੱਜ ਦਾ ਬੋਲ ਬੋਲ ਰੱਖੋ ਬੋਲੀ ਇਹ ਬੋਲ ਰੱਖੋ ਬੋਲੀ مکیش جی بہت رکھا کرو ایک تین ہزار دو سو روپیہ بتیس سو پچاس روپیہ بتیس سوا روپیہ ساٹھ اسی روپیہ پچاسی بتیس سو پچاسی بھائی چارہ تو پن سے لگے ہوئے بہت بولنا کسی نے سو پانچ بھائی جی سے بول رہے کرو آپ کتنے سٹ دوں گا پھر بولو گے بعد میں تینتیس سو پانچ روپیہ ਮੁਕੇਸ਼ ਜੀ ਕੀ ਬੋਲੀ ਹੈ ਹਾਂ ਬੋਲਣਾ ਕਿਸੇ ਨੇ ਪਾਉਦੀ ਏ 335 ਬੋਲਦਾ ਕੋਈ ਪਾਉਦੀ ਹਾਂ ਬੋਬੀ ਏ 335 ਬੋਲਣਾ ਕਿਸੇ ਨੇ ਪਾਵੇ ਬੋਲਣਾ ਭਾਈ ਲਿਖਾ ਦਿਓ ਮੁਕੇਸ਼ ਜੀ ਏ 335 ਰੁਪਏ ਭਾਈ ਕਿਸਾਨ ਨੇ ਪੁੱਛਿਆ ਉਹ ਇੰਨੇ ਖੜਿਆ ਹੋਵੇ ਲਿਖਾਉ ਕੋਈ ਏ 335 ਰੁਪਏ ਮੁਕੇਸ਼ ਕੇ ਲਿਖਵਾਉਗੇ ਲੋਬੀ 3300 ਦੇ 5 ਰੁਪਏ ਪਹਿਲੀ ਵੈਰੈਟੀ 1885 ਬਈ ਜਿਹੜੀ ਸੀਗੀ ਇਹ ਤੇ ਬਾਕੀ ਅੱਗੇ ਦੇਖਦੇ ਆਂ ਵੀ ਕਿਹੜੀ ਵੈਰੈਟੀ ਆ ਇਹ ਬੋਲੋ ਭਾਈ ਬੋਲੋ ਜੀ ਅਰੇ ਸਕੂਲੀ ਦਾ ਜਾਉਂਦੇ ਨੇ ਇਹ ਬੋਲੋ ਭਾਈ ਬੋਲੋ ਜੀ ਟਮਾਟਰ ਹੋ ਘੇੜੀ ਆ ਇਹ ਮੈਨੇ ਬਾਦਵਾਰੀ ਲਾਈ ਆ ਬੋਲੀ ਸੰਜੀਵੰਦੀ ਕੋ ਬਾਰੀ ਨਹੀਂ ਮਿਲੇ ਹਾਂ ਬੋਲੋ ਹਾਂਜੀ 1885 ਬੋਦੀ 1885 ਹੈ 3200 3300 5000 ਕਿਹਾ ਜੀ ਬੋਦੀ ਉਹ ਤਾਰ ਲੈ ਤਾਰ ਲਾ ਦੇ ਲਾ ਦੇ ਤਾਰ ਕਿਹਾ ਜੀ 1805 ਬੋਦੀ 3305 ਬੋਦੀ

ਨਾਚ ਪੁਰੇ ਵਾਲੇ ਬਾਈ ਖੜੇ ਜੇ 340 ਰੁਪਏ ਵੇਚਾਂ ਭਾਈ ਇਹ ਮੁਕੇਸ਼ ਕੇ ਲਈ ਖਮੋਦੀ ਲੋ ਬਿੱਤੇ 340 ਰੁਪਏ ਲੱਗੀ ਇਹ 1885 ਜਿਹੜੀ ਵੈਰੈਟੀ ਸੀ ਤੇ ਬਾਕੀ ਬਈ ਅੱਗੇ ਦੇਖਦੇ ਆ ਤੇ ਅਗਲੀ ਢੇਰੀ ਦੇਖਦੇ ਆ ਵੀ ਕਿਹੜੀ ਵੈਰੈਟੀ ਆ ਵਿੱਚ ਉਹਨਾਂ ਦੇ ਕਿ ਨਹੀਂ ਬੱਚੇ ਦਿੰਦੇ ਹੋ ਜੀ ਜਿਹੜੀ ਜਮਣੀ ਹਾਂ ਹਾਈਲਾਈਟ ਹਾਂ ਮੈਂ ਕੰਮ ਚਲਦੀ ਆ

ਇੱਕ ਦੋ ਪੱਖੇ ਲੱਗੇ ਲਗਾਈ ਵਾਹ ਯਾਰ ਰੈਡੀमेड ਮਾੜਗੇ 3650 ਬੋਲੋ 3650 ਰੁਪਿਆ ਏ ਧੀਰਾੜਾ ਮਾਰ ਬਈ 3650 ਰੁਪਿਆ ਹੈ ਹਾਂ ਮੰਡੀ ਵਿੱਚ ਲੋਕ ਪਰ ਜੀ 3650 ਰੁਪਏ ਬੋਲੀ ਇਹਨੇ ਰੱਖੀ ਬੋਲੀ ਹਾਂ ਜੀ 3650 ਰੁਪਏ ਬਹੁਤ ਵੈਸੇ ਜਾਏਗੀ ਤੇਰੀ ਹਾਂ ਜੀ 5575 ਰੁਪਏ ਮਜਾ ਤਰ ਛੜਾ ਕਾ ਡਾਲੇ ਦੁਕਾਨ ਵੇ ਬਾਬਾ ਜੀ ਦੁਕਾਨਦਾਰ ਮਿਹਨਤ ਬਾਜ਼ ਵਾਰੀ ਤੇ ਅਸਰਾ ਕਾ ਜਾਂ ਰੋ ਮੰਡੀ ਕਾ 45 2600 ਉਹ ਜੋ 200 ਰੁਪਿਆ 3675 ਹਾਂ ਜੀ ਬੋਲੋ ਕੀ ਗੱਲ ਹੈ 1400 ਕਾ ਬਈ 3600 3675 8900 ਨਹੀਂ ਬੋਲ ਜੀ ਹਿੱਟ ਗਿਆ ਹੋਗਾ 3200 ਜਦੋਂ ਬੰਦਾ ਇਕੱਠਾ ਹੋ ਜਾਂਦਾ ਸੱਠੇ ਦੀ ਕੀਮਤ ਘਟ ਜਾਂਦੀ ਹੈ ਸੱਠੇ ਦੀ ਕੀਮਤ ਘਟ ਗਿਆ ਮੈਂ 18 ਪਲੱਸ 70 ਸੋ ਮਾਇਆ ਇਹ 100 575 ਰੁਪਿਆ ਬੋਲਣਾ ਕਿਸੇ ਨੇ 1 36 175 ਰੁਪਿਆ ਲੋਬੀ ਮੁੱਛ ਲੱਗਿਆ ਇਹ 3600 ਤੇ 75 1400 ਇੱਕ ਮੁੱਛ ਸੀਗਾ ਤੇ ਬਾਕੀ ਬਈ ਅੱਗੇ ਦੇਖਦੇ ਆਂ ਹੋਰ ਕਿਹੜੀ ਵੈਰਾਈਟੀ ਆਈ ਆ ਤੇ ਕੀ ਰੇਟ ਜਿਹੜਾ ਲੱਗੂਗਾ سو پچہتر روپیہ دس کہتے باؤ جی اس سے دونوں پنکھے لگیں گے ہاں جی بھاؤ جی چونتیس بول تم بول جاتا کر ਨਹੀਂ ਬੋਧੂ ਆਪਾਂ ਬਾਰੇ ਕੋਈ ਸਿੱਧੀ ਗੱਲ ਨਾ ਦੱਸ ਗਾ ਜੇ 375 ਰੁਪਏ ਬਾਰੇ ਮਾਲ ਹੋ ਰਹੀ ਆ ਪੁੱਤਾਂ ਨੂੰ ਯਾਰ ਆਹ ਜੀ 3500 ਦਿਖ ਲੋ ਛੋਟਾ ਕੀ ਸਾਲਾ ਤੋਂ ਕੀ ਹੋ ਗਿਆ ਆ 3500 ਬਈ ਆ ਜਿਹੜੀ 3500 3500 ਰੁਪਏ ਵੀ ਇਹ ਵੀ ਲੱਗੀ ਮੁੱਛਲ 1400 ਇੱਕ ਜਿਹੜੀ ਵੈਰੈਟੀ ਸੀ ਤੇ ਬਾਕੀ ਅੱਗੇ ਦੇਖਦੇ ਆ ਬਾਬੂ ਉਹ ਕਹਿੰਦੇ ਜਿਵੇਂ ਮੇਰੇ ਸ਼ਹਿਰੇ ਚ ਆਇਆ ਇਹ ਦੇਵਾ ਬਾਲਾ ਕਹਿੰਦਾ ਬਾਰਾ ਖਰਚ ਦਾ ਚਾਲ ਲੇਦੇ ਬਾਲਾ ਬਖਾਲਾ ਬੋਲ ਰਿਹਾ ਮੈਨੂੰ ਮੱਲ ਨੂੰ ਬੁਲਾਓ ਖੀਰਾ ਵਾਲਾ ਖੀਰਾ ਵਾਲਾ ਇਹਦੇ ਵਿੱਚ ਕਿਸੀ ਖੀਰਾ ਦਾ ਖੀਰਾ ਵਾਲਾ ਹੈ ਖੀਰਾ ਵਾਲਾ ਬੋਲਦਾ ਮੈਂ ਕੋਈ ਕਰਦਾ ਹਾਂ ਆ ਬਈ 4 ਵਜੇ ਤੱਕ ਬਾਰਾ ਦੇਵਾਂਗੇ ਬੋਲੀ ਬੋਲਦਾ ਬਈ ਕੋਈ ਹਾਂ ਬੋਲਣਾ ਕਿਸੇ ਨੇ 4 ਵਜੇ ਤੇ 4 ਵਜੇ ਕਿਸੇ ਤੋਂ ਮੁਕੀ ਸੀ

چوبیس باؤ جی ہاں تین بجے لگوا دو لگے گی گے بتائیے پچیس سو پچاس روپیہ پچیس سو پچاس اٹھارہ سینتالیس پچپن پچیس سو پچوتر چھبیس سوڑے پندرہ سو پچہن روپیہ ਕੀ ਹੈ ਬਾਈ 50 ਰੁਪਏ ਇਹ 2650 ਰੁਪਏ ਹੋਰ ਕਿਸੇ ਨੇ ਬੋਲ ਨਾ ਬੋਲ ਪੁੱਛੀ ਹੈ ਬੋਲ ਬਾਈ ਇਹ 2650 ਰੁਪਏ ਹਾਂ ਜੀ ਕੋਈ ਚਿੰਤਾ ਨਹੀਂ ਹੋਰ ਤੇ ਜੋ 2650 ਰੁਪਏ ਦੋਸੇ ਕਰਕੇ ਬੋਲੀਏ ਬਾਈ ਇਹ 3 ਵਜੇ ਦਾ 1000 ਪਟੇ ਇਹ ਵੀ ਬੋਲੀ ਤੁਸੀਂ ਇੱਥੇ ਬੋਲੀਏ 52 55 ਜੋ ਮੋਦਪੋਰ 2675 ਰੁਪਿਆ ਇਹ 75 ਰੁਪਆਉਂਦੀ 2675 ਜਿਹੜੇ ਬਾਉਂਦੇ ਕੋਈ ਨਾ ਕਿਸੇ ਨੇ ਇਹ 2675 ਰੁਪਿਆ ਬਈ ਕਿਸਾਨ ਬਈ ਇਸ ਦਾ 1247 ਵੈਰਾਈਟੀ ਤੇ 2675 ਰੁਪਿਆ ਜਿਹੜਾ ਰੇਟ ਗਿਆ ਇਹਦਾ ਬਾਕੀ ਅੱਗੇ ਦੇਖਦੇ ਆਂ ਹਾਂ ਪੱਖਾ ਪੱਖਾ ਲਾ ਕੇ ਮੰਡੀ 'ਚ ਦੇਖੋ 80 ਹੋ ਗਈ ਜੀ 2680 2680 ਭਾਈ ਚੱਲ ਚਾਉ 90 ਇਹ ਸੜਕ ਤੇ ਜਿਹੜਾ ਮੁਕੇਸ਼ ਜੀ ਇਹ ਮੁਕੇਸ਼ ਜੀ 2690 ਹੈ 2690 2700 ਹੋਰ ਕਾਲੀਆਂ ਜੀ

ستائی سو پچھتر روپیے اٹھارہ سنتالی ورائٹی ستائی سو پچہتر روپیے لگے گا بھی اٹھارہ سنتالی وائٹی سی باقی ਅੱਗੇ ਦੇਖਦੇ ਆ ਕਿਹੜੀ ਵੈਰੈਟੀ ਹੋਰ ਆਈ ਆ ਇਹ ਬੋਲੋ ਬਾਈ ਬੋਲੋ ਜੀ ਇਹ ਬੋਲੋ ਬਾਈ ਬੋਲੋ ਜੀ ਇਹ ਬੋਲੋ ਬਾਈ ਬੋਲੋ ਜੀ ਇਹ ਨਾਲ ਦਾ ਮਾਲ ਬੰਦੀ ਹੈ 2375 ਲੋਕ 1147 ਇਹ 2575 ਰੁਪਿਆ 2600 ਰੁਪਿਆ ਕੁਦਰਤ ਦੇ ਗਿਆਸੇ ਏ 26110 ਰੁਪਿਆ ਉਹ ਨਾਲ ਹੀ ਲਖ ਦੋ ਭਾਈ ਇੱਥੇ ਟੋਪ ਕਰ ਦੇ ਦਿਓ ਜੀ ਇਹ ਅਗਲਾ ਨਾਮਾਨ ਤੂੰ ਕਹਿ ਦਿਓ ਆ 2775 ਕੀ ਦਊਂ ਆਵਾਜ਼ ਭਾਈ ਇਹ 2775 ਰੁਪਿਆ ਬਾਵੇ ਕੇ ਲਖ ਵਈ ਸੋ ਗਟਾ 12775 ਰੁਪਿਆ ਰੇਟ ਇਹ ਲੱਗਿਆ ਤੇ 1847 ਜਿਹੜੀ ਵੈਰਾਈ ਏ ਸੀਗੀ ਇਹ ਆਉਂ ਬੋਝ ਆਉਂ ਗਿਆ ਓਏ ਇਹ ਆਉਂ ਬੋਝ ਆਉਂ ਗਿਆ ਓਏ ਬਾਕੀ ਬਈ ਅੱਗੇ ਦੇਖਦੇ ਆਂ ਇਹ ਆਓ ਜਾਓ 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 ਆਹ ਪਿਆਣੀ ਦੇ ਵੀ 2275 1847 1847 ਐਰੇਟ ਵੀ ਕੀ ਆ ਉਹ ਜਿਹੜੀ ਪਹਿਲਾਂ ਮੈਂ ਬਣਾਈ ਜਾਂਦਾ ਸੀ ਉਹ ਵੀ ਉਹ ਵੀ ਸਰਦਾਰ ਸਾਹਿਬ ਉਹ ਕੀ ਰੇਟ ਵੀ ਉਹ ਵੀ ਇਹੀ ਰੇਟ ਤੇ ਤੇ ਮੈਂ ਗਲਟ ਬਣਾ ਲਿਆ ਮੂਣੀ ਆ ਲੱਗੇ ਨੇ ਕੱਡ ਕਾਲੇ ਨੇ ਕੰਮ ਕਰ ਇਹ ਮੈਂ ਕਹਤਾ ਲੱਗਦੇ 100 ਤੋਂ ਜਾ ਕੇ ਆਏ ਆ ਕਿਹੜੀ ਪਛਾਣ ਲੋਬੀ ਅੱਜ ਦੀ ਵੀਡੀਓ ਵਿੱਚ ਜਿਹੜੀ ਆਪਾਂ ਵੀ ਰੇਟ ਦਿਖਾਇਆ 1847 ਸੀਗੀ ਤੇ ਆਹ 11 17 18 ਦਾ ਰੇਟ ਤੇ 1401 ਮੁਛਰ ਬਾਈ ਤੇ ਬਾਕੀ ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਆਈ ਆ ਹੋਰ ਲੋਬੀ ਇਹ ਵੀ 1847 ਆ ਆਪ ਵੀ ਬੋਲਣਾ ਤੂੰ ਬਹੁਤ ਨਾਲ ਖੜਿਆ ਯਾਰ ਆਪ ਤਾਂ ਬੋਲ ਬੋਲ ਬਾਈ ਕੀ ਤਾ ਨਾ ਕੀ ਕੀ ਸੁਣੀ ਤੂੰ 26 ਕਿਹਦੇ ਬਈ 2600 2600 2600 ਬੁਲਾਵਜਿਆ ਦਾ ਕਿਹ ਲਾ ਲ ਤੂੰ 50 ਰੁਪਏ ਯਾਰ ਜਰਰੀ ਹੈ 2700 50 50 54 2800 2600 2500 22800 2500 2500 50 ਪਾਉਨੇ ਪੈਣੀ ਨਹੀਂ ਪਹੁੰਚਦਾ 2500 ਰੁਪਏ ਲਿਖੋ ਜੀ ਆਓ ਜੀ ਲੋਬੀ 2800 ਰੁਪਏ ਲੱਗੇ 1847 ਇਹ ਤੇ ਬਾਕੀ ਅੱਗੇ ਦੇਖਦੇ ਆਂ ਤਈ ਆ ਖਲਕੇ ਬਹੁਤ ਪਸੰਦ ਆ ਪੜਾ ਰੁਕਣ ਦੀ ਅਪੀਚ ਗਿੱਟ ਹੁੰਦਾ ਹੈ ਰੈਡੀ ਮੈਟ ਰੈਡੀ ਮੈਟ ਜੀ ਰੈਡੀ ਮੈਟ ਔਰ ਰੈਡੀ ਮੇਡ ਹੀ ਹੈ ਬਟਨ ਲੱਗਿਆ ਸਿੰਗਲ ਹੈ ਰੈਡੀ ਮੇਡ ਹੈ ਜੀ ਲੋਬੀ 17 18 ਵੈਰਾਈਟੀ ਹੈ 17 18 ਇਹ 50 50 30 1 50 50 30 30 30 30 5 70 ਰੁਪਏ 70 ਪੱਤੀ 33 35 35 35 ਰੈਡੀ ਮੇਡ ਵਾਲੇ ਤੇ ਰੱਖੀ 35 35 40 45 45 50 52 52 ਕੀ ਲਵਾਂਗੇ ਆਪਾਂ 55 55 55 55 ਮਾਲ ਬਬੂ ਜੀ ਲਿਖਾਦਾ 55 55 ਹਾਂ ਸਭ ਬੋਲਦਾ 55 ਰੁਪਏ ਲਿਖਾ ਦਈਏ 3455 ਵੇਖਦੀ ਹੈ ਲਿਖਾਦਾ ਤੇ 3455 ਕਿਹੜੀ ਪਰਚ ਲੈਣੀ ਵੀ ਆਰ ਕੇ ਲਿਖੋ ਜੀ ਲੋ ਵੀ 3455 ਰੁਪਏ ਵੀ ਕੀ ਆ ਵੀ 17 18 ਵੈਰਾਈਟੀਆਂ ਏ ਤੇ ਲਗਭਗ ਵੀ ਆਪਾਂ ਸਾਰੀਆਂ ਵੈਰਾਈਟੀਆਂ ਜਿਹੜੀਆਂ ਦਿਖਾ ਚੁੱਕੇ ਆ ਇਹ ਅੱਜ ਦਾ ਰੇਟ ਸੋ ਧੰਨਵਾਦ ਵੀ ਸਾਡੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ